ਉਹ ਵੀ ਪਿਆਰੇ ਸਾਥੀਓ, ਇੱਕ ਵਾਰੀ ਹੋਰ ਤੁਹਾਨੂੰ ਦਿਖਾ ਦਈਏ ਵਿਕਾਸ ਦੀ ਲੜੀ। ਪਿੰਡ ਢੰਡਿਆਲ, ਜ਼ਿਲ੍ਹੇ ਸੰਗਰੂਰ ਦੇ ਵਿੱਚ ਰੋਡ ਤੇ ਤੁਸੀਂ ਦੇਖ ਸਕਦੇ ਹੋ ਹਾਲ ਮਿੱਤਰੋ, ਪੂਰਾ ਦਰਿਆ ਬਣਿਆ ਪਿਆ, ਸਤਲੁਜ ਦਰਿਆ ਬਣਿਆ ਪਿਆ। ਤੁਸੀਂ ਦੇਖ ਸਕਦੇ ਹੋ ਲੰਘਣ ਵਾਲਿਆਂ ਵਾਸਤੇ ਰਸਤਾ ਦੇਖੋ ਜੀ ਕਿੰਨਾ, ਇਹਦੇ ਵਿੱਚ ਦੀ ਕਿਸ਼ਤੀਆਂ ਲਾ ਕੇ ਲੰਘਣਗੇ ਲੋਕ ਕਿ ਕਿਵੇਂ ਲੰਘਣਗੇ, ਤੁਸੀਂ ਦੇਖ ਸਕਦੇ ਹੋ ਜੀ। ਇਹ ਉਹ ਦੇਖੋ ਜੀ, ਟਰੈਕਟਰ ਵਾਲਾ ਆ ਰਿਹਾ ਸਾਹਮਣੇ ਤੋਂ, ਤੁਸੀਂ ਦੇਖ ਸਕਦੇ ਹੋ। ਸੋ ਅਸੀਂ ਮੋਟਰਸਾਈਕਲ ਤੇ ਤੀ, ਮੈਂ ਆਪਦੇ ਨਾਲ ਦੇ ਨੂੰ ਕਿਹਾ ਬਾਈ ਤੂੰ ਚੱਲ ਮਿੱਤਰਾ, ਮੈਂ ਆਣਾਗਾ। ਮੈਂ ਡੰਡੀ ਤੇ ਚੱਲ ਕੇ ਆ ਰਿਹਾਗਾ। ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰੋਂ ਡੰਡੀ ਤੇ ਚੱਲ ਕੇ ਆ ਰਿਹਾਂਗੇ। ਤੇ ਪਰ ਆਹ ਰਸਤਾ ਜਿਹੜਾ ਬਹੁਤ ਜ਼ਿਆਦਾ ਤੁਸੀਂ ਕਹਿ ਸਕਦੇ ਹੋਗੇ ਵੀ ਉਹ ਹੈਗਾ। ਹਾ ਹਾ ਦੇਖ ਸਕਦੇ ਹੋ ਤੁਸੀਂ, ਇਹਦਾ ਹਾਲਤ ਦੇਖ ਲਓ। ਲੋ ਪਾਣੀ ਦੇਖ ਲਓ ਕਿੱਥੇ ਤੱਕ ਜਾ ਰਿਹਾ ਮਿੱਤਰੋ, ਟਰੈਕਟਰ ਤੇ ਪਾਣੀ। ਸੋ ਬਹੁਤ ਸਮੇਂ ਤੋਂ ਚੱਲਦਾ ਆ ਰਿਹਾ ਇਹ, ਇਹਦਾ ਕਦੋਂ ਪ੍ਰਬੰਧ ਹੋਊਗਾ ਯਾਰ, ਹਨਾ? ਸੋ ਮੈਂ ਤਾਂ ਜ਼ਿਆਦਾਤਰ ਤੁਹਾਨੂੰ ਇਹੀ ਅਪੀਲ ਕਰਨਾ ਚਾਹੁੰਦਾਗਾ ਵੀ ਇਹਦਾ ਕਿਵੇਂ ਨਾ ਕਿਵੇਂ ਕਰਕੇ ਪ੍ਰਬੰਧ ਕਰਵਾਓ, ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇਗੀਆਂ। ਦੇਖ ਸਕਦੇ ਹੋ ਤੁਸੀਂ। ਹੁਣ ਦੇਖਿਓ ਜੀ ਮਿੱਤਰੋ ਜੀ, ਇੱਕ ਬਾਬਾ ਜੀ ਆ ਰਹੇ ਨੇ, ਸਾਈਕਲ ਤੇ ਆ ਰਹੇ ਨੇਗੇ। ਹੁਣ ਉਹਨਾਂ ਤੋਂ ਪੁੱਛਦੇ ਆਂਗੇ ਵੀ ਸਾਈਕਲ ਤੇ ਕੀ ਹਾਲ ਵਾਲ ਹੋਊਗਾ। ਦੇਖ ਸਕਦੇ ਹੋ ਜੀ, ਸਾਈਕਲ ਵਾਲੇ ਨੇ ਵੀ ਸਾਈਕਲ ਵਾਲੇ ਨੇ ਵੀ ਆਪਣਾ ਸਾਈਕਲ ਸਾਈਡ ਤੇ ਖੜਾ ਲਿਆ ਵੀ ਬਾਈ ਮੇਰੇ ਵੱਸ ਦਾ ਰੋਗ ਨਹੀਂ ਹੈਗਾ। ਬਾਕੀ ਤੁਸੀਂ ਦੇਖ ਸਕਦੇ ਹੋ ਪਾਣੀ ਭਰਿਆ ਹੋਇਆ ਰੋਡ ਤੇ ਪੂਰਾ। ਸਤਿ ਸ੍ਰੀ ਅਕਾਲ ਜੀ। ਲੰਘ ਜਾਓਗੇ ਜੀ ਇੱਧਰ ਰੋਡ ਤੇ?
ਕੀ ਹਾਲ ਹੈ?
ਪਾਣੀ ਵਿੱਚ ਦੀ ਲੰਘ ਜਾਓਗੇ?
ਪਾਣੀ ਵਿੱਚ ਕੀ ਕੜੇ ਲੰਘਿਆ ਜਾਏਗਾ ਬੇਟਾ, ਨਹੀਂ ਔਖੇ ਸੌਖੇ ਲੱਖਾਂ ਬਸ।
ਲੰਘਿਆ ਨਹੀਂ ਜਾਣਾ।
ਹਾਂ, ਔਖਾ ਹੋ ਰਿਹਾ ਕੰਮ।
ਅੱਛਾ, ਬਹੁਤ ਜ਼ਿਆਦਾ ਮੁਸ਼ਕਲ ਹੋ ਰਹੀ ਹੈ ਹਨਾ। ਫਿਰ ਇਹਦਾ ਕੋਈ ਪ੍ਰਬੰਧ ਰੋਡ ਰੂਡ ਦਾ ਕਿਵੇਂ ਸਿਸਟਮ? ਪਾਣੀ ਬਹੁਤ ਖੜਿਆ ਇਹ।
ਸਰਕਾਰਾਂ ਕਰੇਂਗੀਆਂ ਬੇਟਾ, ਸਰਕਾਰਾਂ ਅੱਖ ਖੋਲੇਂਗੀਆਂ ਕਦੇ।
ਅੱਛਾ, ਕਿੰਨੇ ਟਾਈਮ ਤੋਂ ਇਹ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਹੋ ਗਏ ਹੋਣੇ ਵੀਹ ਤੀਹ ਸਾਲ।
ਵੀਹ ਤੀਹ ਸਾਲ ਹੋ ਗਏ। ਵਾਹ ਜੀ ਵਾਹ।
ਹਾਂ
ਦੋਸਤੋ, ਤੁਸੀਂ ਦੇਖ ਸਕਦੇ ਹੋ ਵੀਹ ਤੀਹ ਸਾਲਾਂ ਤੋਂ ਇਸੇ ਤਰ੍ਹਾਂ ਹੀ ਇਹ ਸਮੱਸਿਆਵਾਂ ਬਰਕਰਾਰ ਚੱਲ ਰਹੀ ਹੈ। ਤੁਹਾਡਾ ਇਸੀ ਲੋਕਲ ਪਿੰਡ ਤੋਂ, ਤੁਸੀਂ ਇੱਥੇ ਹੀ ਹੋ?
ਹਾਂ ਹਾਂ ਉਰੀ ਗਏ ਆ ਬੇਟਾ।
ਅੱਛਾ, ਉਹ ਇਹੀ ਦੇਖਦੇ ਆ ਰਹੇ ਹੋ। ਫਿਰ ਅ, ਤੁਹਾਡੇ ਧਿਆਨ ਦੇ ਵਿੱਚ ਆਏ ਨਹੀਂ ਕਿਸੇ ਦੇ, ਮੰਨ ਲਓ ਪ੍ਰਸ਼ਾਸਨ ਦੇ ਇਹ ਸਿਸਟਮ?
ਨਾ ਨਾ, ਪ੍ਰਸ਼ਾਸਨ ਨੇ ਕੀ ਕਰਨਾ ਉਰੇ, ਕਿਹੜਾ ਉਹਨਾਂ ਦੀਆਂ ਗੱਡੀਆਂ ਵਾਲੇ ਆ ਬੇਟਾ।
ਅੱਛਾ ਜੀ।
ਹਾਂ, ਵੋਟਾਂ ਪਵਾਈਆਂ ਬਸ, ਸਬਕਾ ਸਰਕਾਰ ਬਣ ਗਈ।
ਹਾਂ, ਅੱਛਾ, ਤੁਸੀਂ ਕੀ ਮੰਗ ਕਰਦੇ ਹੋਗੇ ਸਰਕਾਰ ਤੋਂ ਵੀ ਇਹਦਾ ਕੋਈ ਹੱਲ ਹੋਣਾ ਚਾਹੀਦਾ, ਪੁਖਤਾ ਹੱਲ?
ਹਾਂ, ਲਦਾਉਣਾ ਚਾਹੀਏ ਬੇਟਾ।
ਅੱਛਾ ਜੀ।
ਹੋਰ।
ਮੰਨ ਲਓ ਹੁਣ ਤੁਸੀਂ ਵੋਟਾਂ ਪਾਉਂਦੇ ਹੋ, ਕਿਸੇ ਐਮਐਲਏ ਨੂੰ, ਕਿਸੇ ਸਰਪੰਚ ਨੂੰ, ਕਿਸੇ ਤੱਕ ਪਹੁੰਚ ਕਰੀ ਆ ਇਹਦੇ ਹੱਲ ਨਾ ਦਿਖੇ?
ਹਾਂ ਹਾਂ, ਬਥੇਰਾ ਬਥੇਰਿਆਂ ਨੂੰ ਕਹਿ ਕਹਿ ਦੇਖ ਲਿਆ ਬੇਟਾ।
ਅੱਛਾ, ਕੀ ਕਹਿੰਦੇ ਨੇ ਜੀ?
ਹਾਂ, ਕਹਿੰਦੇ ਆ ਕੋਈ ਨਾ ਕਰਾਂਗੇ ਹੱਲ, ਬਸ ਕਹਿ ਕੇ ਸਾਰਦੇ ਆ।
ਅੱਛਾ,
ਉਹਨਾਂ ਦਾ ਕਿਹੜਾ ਜ਼ੋਰ ਲੱਗਿਆ, ਉਹਨਾਂ ਨੇ ਕਿਹੜੇ ਵੇਲੇ ਲੱਗਣਾ।
ਠੀਕ ਆ ਜੀ। ਦੋਸਤੋ, ਤੁਸੀਂ ਦੇਖ ਸਕਦੇ ਹੋ ਟਰੈਕਟਰ ਦੇਖੋ ਜੀ ਕਿਵੇਂ ਆ ਰਿਹਾ, ਪਾਣੀ ਦੇਖੋ, ਪਾਣੀ ਕਿੰਨਾ ਉੱਪਰ ਲ- ਲੰਘਿਆ ਹੋਇਆ। ਪਰ ਬਾਪੂ ਜੀ ਵੀ ਜਾ ਰਹੇ ਨੇਗੇ, ਸਾਈਕਲ ਉੱਪਰ ਦੀ ਲੰਘਾ ਕੇ ਲਿਜਾਣਾ ਪੈ ਰਿਹਾ ਇਹਨਾਂ ਨੂੰ, ਪਾਣੀ ਵਿੱਚ ਦੀ ਨਹੀਂ ਲਿਜਾ ਸਕਦੇ ਕਿਉਂਕਿ ਪਿੰਡ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਬਾਕੀ ਇਹੋ ਜਿਹੀਆਂ ਅ, ਅ, ਸਰਕਾਰਾਂ ਨੂੰ ਵੋਟਾਂ ਪਾਉਣ ਦਾ ਕੋਈ ਫਾਇਦਾ ਨਹੀਂ ਜਦੋਂ ਕਿ ਆਪਣੇ ਆਮ ਲੋਕ ਹੀ ਪਰੇਸ਼ਾਨ ਹੋ ਰਹੇ ਨੇ, ਜਿਹੜੇ ਕਿ ਆਪਾਂ ਅ, ਲੋਕ ਇਹਨਾਂ ਨੂੰ ਵੋਟਾਂ ਪਾ ਕੇ ਅ, ਕੁਰਸੀ ਤੇ ਬਿਠਾਉਂਦੇ ਆਂਗੇ। ਦੋਸਤੋ, ਤੁਸੀਂ ਦੇਖ ਸਕਦੇ ਹੋਗੇ, ਇੱਕ ਵਾਰੀ ਫੇਰ ਮੈਂ ਕੈਮਰਾ ਸਾਰੇ ਕਿਧਰੇ ਘੁਮਾ ਦਾਂ। ਆਹ ਦੇਖੋ ਜੀ, ਪੂਰਾ ਬੁਰਾ ਹਾਲ ਹੋਇਆ ਪਿਆ। ਇਹ ਜ਼ਿਲ੍ਹੇ ਸੰਗਰੂਰ ਦਾ ਪਿੰਡ ਢੰਡਿਆਲਾ। ਬਾਕੀ ਧੰਨਵਾਦ, ਮਿਹਰਬਾਨੀ।